ਇਹ ਜੋ ਬਾਲਕ ਸੀ ਲక్ష్ਮਣ ਦਾਸ, ਇਹਨੇ ਸ਼ਿਕਾਰ ਖੇਡਿਆ ਤੇ ਸ਼ਿਕਾਰ ਖੇਡਦਿਆਂ ਹੋਇਆਂ ਤੀਰ ਮਾਰਿਆ ਹਿਰਨੀ ਦੇ, ਤੇ ਜਦੋਂ ਹਿਰਨੀ ਦੇ ਤੀਰ ਵੱਜਾ ਹੈ ਨਾ, ਹਿਰਨੀ ਤਾਂ ਮਰੀ ਹੈ ਤੇ ਕੀ ਦੇਖਦਾ ਹੈ, ਉਸ ਦੇ ਪੇਟ ਦੇ ਵਿੱਚ ਦੋ ਬੱਚੇ ਵੀ ਸਨ, ਉਹ ਵੀ ਤੜਫ ਤੜਫ ਕੇ ਮਰ ਗਏ। ਇੱਕ ਤੀਰ ਦੇ ਨਾਲ ਤਿੰਨ ਮੌਤਾਂ। ਬੜਾ ਗਹਿਰਾ ਮਨ ਤੇ ਅਸਰ ਹੋਇਆ, ਬੜਾ ਗਹਿਰਾ ਮਨ ਤੇ ਅਸਰ ਹੋਇਆ, ਕਿਉਂਕਿ ਮਨੁੱਖ ਜਦੋਂ ਪਹਿਲੀ ਵਾਰ ਬਚਪਨ ਵਿੱਚ ਕਿਸੇ ਨੂੰ ਮੁਰਦੇ ਨੂੰ ਦੇਖਦਾ, ਬੜਾ ਮਨ ਦੇ ਉੱਤੇ ਬੜਾ ਗਹਿਰਾ ਅਸਰ ਹੁੰਦਾ। ਹੌਲੀ ਹੌਲੀ ਉਹ ਮਨ ਦੇ ਵਿੱਚ ਬੈਠ ਜਾਂਦਾ ਵੀ ਇਹ ਤਾਂ ਐਂ ਹੀ ਹੈ, ਜਾਣਨ ਦੀ ਕੋਸ਼ਿਸ਼ ਨਹੀਂ ਕਰਦਾ ਵੀ ਮੌਤ ਆਈ ਕਿਉਂ ਹੈ। ਨਹੀਂ, ਮਹਾਤਮਾ ਬੁੱਧ ਦੇ ਮਨ ਤੇ ਗਹਿਰਾ ਅਸਰ ਹੋਇਆ ਸੀ। ਇਹ ਵੀ ਪਿਛਲੀ ਬੰਦਗੀ ਹੋਏ ਤੇ ਮਨ ਤੇ ਅਸਰ ਹੁੰਦਾ ਹੈ, ਨਹੀਂ ਤਾਂ ਸੰਸਾਰ ਸਾਰਾ ਹੀ ਦੇਖ ਰਿਹਾ, ਜਾਨਵਰ ਵੀ ਮਰਦੇ ਦੇਖਦਾ, ਬੰਦੇ ਵੀ ਮਰਦੇ ਦੇਖ ਰਿਹਾ, ਕੋਈ ਅਸਰ ਨਹੀਂ। ਐਕਸੀਡੈਂਟ ਹੋ ਰਿਹਾ, ਲਾਸ਼ਾਂ ਪਈਆਂ, ਚੁੱਪ ਕਰਕੇ ਕੋਲੋਂ ਦੀ ਤੁਰ ਜਾਂਦੇ ਨੇ, ਕੋਈ ਮਨ ਤੇ ਅਸਰ ਨਹੀਂ। ਇਹ ਅਸਰ ਵੀ ਉਹਨਾਂ ਤੇ ਹੀ ਹੈ ਜਿਨ੍ਹਾਂ ਦੀ ਪਿਛਲੀਆਂ ਕਮਾਈਆਂ ਨੇ, ਬੰਦਗੀਆਂ ਨੇ, ਸੇਵਾ ਕੀਤੀ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਜਿਨ੍ਹਾਂ ਨੇ ਮਨੁੱਖਾ ਦੇਹੀ ਇਹ ਗੁਰੂ ਦੀ ਸੇਵਾ ਵਾਸਤੇ ਮਿਲੀ ਹੈ, ਉਹਨਾਂ ਦੇ ਮਨ ਤੇ ਅਸਰ ਹੈ। ਜਿਨ੍ਹਾਂ ਦਾ ਮਨ ਨਿਰਮਲ ਹੈ, ਉਹ ਹੀ ਮਨ ਨਿਰਮਲ ਭਇਆ। ਜਿਨ੍ਹਾਂ ਦਾ ਮਨ ਨਿਰਮਲ ਹੁੰਦਾ ਹੈ, ਉਹ ਹੀ ਪਰਮੇਸ਼ਰ ਦੇ ਦੁਆਰ ਤੇ ਕਹਿ ਦਈਏ ਪਰਮੇਸ਼ਰ ਦੇ ਘਰ ਪਹੁੰਚਦੇ ਨੇ, ਜਿਨ੍ਹਾਂ ਦਾ ਮਨ ਨਿਰਮਲ ਹੈ। ਮਹਾਤਮਾ ਬੁੱਧ ਨੇ ਇੱਕ ਬਜ਼ੁਰਗ ਦੇਖਿਆ ਸੀ, ਇੱਕ ਬਿਮਾਰ ਦੇਖਿਆ ਸੀ, ਇੱਕ ਮੌਤ ਵਾਲਾ ਬਜ਼ੁਰਗ ਦੇਖਿਆ, ਮਰਿਆ ਹੋਇਆ ਬੰਦਾ ਦੇਖਿਆ। ਤਿੰਨ ਚੀਜ਼ਾਂ ਦੇਖੀਆਂ, ਮਨ ਤੇ ਬੜਾ ਗਹਿਰਾ ਅਸਰ ਹੋਇਆ। ਚੌਥਾ ਸਾਧੂ ਦੇਖਿਆ ਵੀ ਹੁਣ ਮੈਂ ਦੇਖਣਾ ਵੀ ਇਹ ਮੌਤ ਹੁੰਦੀ ਕੀ ਹੈ। ਮੱਥਾ ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਟੇਕੀਦਾ।
ਮਨ ਵਿੱਚ ਆਇਆ, ਮੈਂ ਦੇਖਣਾ ਹੈ ਮੌਤ ਹੁੰਦੀ ਕੀ ਹੈ। ਉਸ ਸਮੇਂ ਇਸ ਲਛਮਣ ਦਾਸ ਦੇ ਮਨ ਤੇ ਇੰਨਾ ਗਹਿਰਾ ਅਸਰ ਪਿਆ ਹੈ ਕਿ ਇੱਕ ਤੀਰ ਦੇ ਨਾਲ ਤਿੰਨ ਮੌਤਾਂ ਹੋ ਗਈਆਂ। ਮਨ ਤੇ ਬੜਾ ਗਹਿਰਾ ਅਸਰ ਪਿਆ ਹੈ। ਘਰ ਆਇਆ, ਹੁਣ ਮਨ ਨਹੀਂ ਲੱਗ ਰਿਹਾ, ਕਿਉਂਕਿ ਮਨ ਦੇ ਵਿੱਚ ਤੇ ਹੀ ਅਸਰ ਹੁੰਦਾ ਹੈ। ਮਾਇਆ ਦਾ ਵੀ ਅਸਰ ਮਨ ਤੇ ਹੀ ਹੈ, ਵਾਸ਼ਨਾ ਦਾ ਵੀ ਅਸਰ ਮਨ ਤੇ ਹੀ ਹੈ, ਕ੍ਰੋਧ ਦਾ ਅਸਰ ਵੀ ਮਨ ਤੇ ਹੀ ਹੁੰਦਾ ਹੈ। ਮਨ ਤੇ ਆਉਂਦਾ ਹੈ ਕ੍ਰੋਧ, ਹਟਦਾ ਹੈ, ਫਿਰ ਮਨ ਦਾ ਹਾਲ ਦੇਖੋ ਕੀ ਹੁੰਦਾ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਸਾਧੋ ਮਨ ਕਾ ਮਾਨ ਤਿਆਗੋ। ਮਨ ਕਾ ਮਾਨ, ਮਨ ਤੇ ਹੀ ਮਾਣ ਦਾ ਅਸਰ ਹੈ, ਹੰਕਾਰ ਦਾ ਅਸਰ ਵੀ ਮਨ ਤੇ ਹੀ ਹੈ, ਇਹਨੂੰ ਛੱਡੋ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਇਹਨਾਂ ਦਾ ਵੀ ਅਸਰ ਮਨ ਤੇ ਹੈ। ਕਾਮ ਦਾ, ਕ੍ਰੋਧ ਦਾ, ਸੰਗਤ ਦੁਰਜਨ ਕੀ, ਮਾੜੇ ਬੰਦੇ ਦੀ ਸੰਗਤ ਦਾ ਅਸਰ ਵੀ।